ਆਓ ਤੁਹਾਨੂੰ ਮਿਲਾਵਾਂ ਲੋਹੀਆਂ ਦੇ ਬਿਰਲੇ ਨੂੰ। ਇਹ ਹਨ ਰੋਸ਼ਨ ਲਾਲ ਸੀਟਕ ਤੇ ਇਹ ਹਨ ਇਹਨਾਂ ਦੇ ਪਿਤਾ ਮਰਹੂਮ ਸ਼੍ਰੀ ਨਸੀਬ ਚੰਦ ਅਤੇ ਉਹਨਾਂ ਦੀ ਧਰਮ ਪਤਨੀ। ਰੋਸ਼ਨ ਲਾਲ ਨੂੰ ਮੈਂ ਲੋਹੀਆਂ ਦਾ ਬਿਰਲਾ ਕਿਹਾ ਹੈ। ਅਜਿਹਾ ਕਹਿ ਕੇ ਮੈਂ ਉਹਨਾਂ ਦੀ ਤੁਲਨਾ ਬਿਰਲੇ ਦੀ ਧਨ ਦੌਲਤ ਨਾਲ ਨਹੀਂ ਕਰ ਰਿਹਾ, ਇਸ ਵਜ੍ਹਾ ਕਰਕੇ ਕਰ ਰਿਹਾ ਹਾਂ ਕਿ ਜਿਵੇਂ ਬਿਰਲੇ ਨੇ ਦਿੱਲੀ ਵਿੱਚ ਬਿਰਲਾ ਮੰਦਰ ਬਣਾਇਆ ਹੈ, ਠੀਕ ਉਸੇ ਤਰ੍ਹਾਂ ਰੋਸ਼ਨ ਲਾਲ ਸੀਟਕ ਨੇ, ਇੱਕ ਇਕੱਲੇ ਵਿਅਕਤੀ ਨੇ ਲੋਹੀਆਂ 'ਚ ਦੁਰਗਿਆਣਾ ਮੰਦਰ ਦੀ ਸਥਾਪਨਾ ਕੀਤੀ ਹੈ। ਮੈਂ ਸ਼ਿਵਰਾਤਰੀ ਦੇ ਸਮਾਗਮਾਂ 'ਚ ਰੁੱਝਾ ਹੋਇਆ ਸੀ, ਜਦੋਂ ਮੈਨੂੰ ਦੁਰਗਿਆਣਾ ਮੰਦਰ ਦੇ ਪੰਡਤ ਰਾਮਫਲ ਜੀ ਦਾ ਸੱਦਾ ਮਿਲਿਆ। ਮੈਂ ਜਦੋਂ ਉੱਥੇ ਪੁੱਜਾ ਤਾਂ ਉੱਥੇ ਲੰਗਰ ਚੱਲ ਰਿਹਾ ਸੀ ਤੇ ਪੰਡਤ ਜੀ ਅਤੇ ਖੁਦ ਰੋਸ਼ਨ ਲਾਲ ਸੀਟਕ ਸੰਗਤ ਵਿੱਚ ਲੰਗਰ ਵਰਤਾਉਣ ਦੀ ਸੇਵਾ ਕਰ ਰਹੇ ਸਨ। ਇਹ ਲੰਗਰ ਛੋਲੇ ਪਨੀਰ ਦੀ ਸਬਜ਼ੀ ਦਾ ਸੀ, ਆਲੂ ਦੀ ਸਬਜ਼ੀ ਦਾ ਸੀ, ਪੂਰੀ ਅਤੇ ਖੀਰ ਦਾ ਲੰਗਰ ਸੀ, ਜਿਸ ਨੂੰ ਸੰਗਤ ਬੜੇ ਚਾਅ ਤੇ ਸ਼ਰਧਾ ਨਾਲ ਖਾ ਰਹੀ ਸੀ। ਮੰਦਰ ਵਿੱਚ ਸ਼ਿਵਲਿੰਗ ਦੀ ਸਥਾਪਨਾ ਕੀਤੀ ਹੋਈ ਸੀ, ਭਗਵਾਨ ਸ਼ੰਕਰ ਦੇ ਪਰਿਵਾਰ ਦੀ ਮੂਰਤੀ ਦੀ ਸਥਾਪਨਾ ਸੀ, ਰਾਮ ਦਰਬਾਰ ਸੀ, ਭਗਵਾਨ ਲਕਸ਼ਮੀ ਨਾਰਾਇਣ ਸਨ, ਸ਼ਿਰਡੀ ਵਾਲੇ ਸਾਈਂ ਬਾਬਾ ਦੀ ਮੂਰਤੀ ਅਤੇ ਹੋਰ ਵੀ ਬਹੁਤ ਕੁਝ। ਰੋਸ਼ਨ ਜੀ ਨਾਲ ਮੇਰੀ ਮੁਲਾਕਾਤ ਦਹਾਕਿਆਂ ਬਾਅਦ ਹੋ ਰਹੀ ਸੀ, ਕਿਉਂਕਿ ਉਹਨਾਂ ਦਾ ਕਾਰੋਬਾਰ ਫਿਲਪਾਈਨ ਮਨੀਲੇ ਹੈ, ਬੱਚੇ ਕਨੇਡਾ ਸੈੱਟ ਹਨ, ਖੁਦ ਦੀ ਰਿਹਾਇਸ਼ ਕਪੂਰਥਲੇ ਹੈ, ਪਰ ਜੜ੍ਹਾਂ ਉਹਨਾਂ ਦੀਆਂ ਲੋਹੀਆਂ ਵਿੱਚ ਹਨ। ਉਹਨਾਂ ਨੂੰ ਮੰਦਰ ਬਣਾਉਣ ਦੀ ਪ੍ਰੇਰਨਾ ਕਿੱਥੋਂ ਮਿਲੀ ਤੇ ਆਪਣੀ ਲੋਹੀਆਂ ਦੀ ਮਿੱਟੀ ਦੇ ਮੋਹ ਨੂੰ ਆਪਣੇ ਅੰਦਰ ਉਹ ਕਿਵੇਂ ਮਹਿਸੂਸ ਕਰਦੇ ਹਨ, ਪੇਸ਼ ਹੈ ਸਰਪੰਚ ਜਸਵੀਰ ਸਿੰਘ ਦੀ ਹਾਜ਼ਰੀ ਵਿੱਚ ਰੋਸ਼ਨ ਲਾਲ ਅਤੇ ਉਹਨਾਂ ਦੀ ਧਰਮ ਪਤਨੀ ਰਾਜਵੀਰ ਕੌਰ ਨਾਲ ਕੀਤੀ ਗੱਲਬਾਤ ਦੇ ਕੁਝ ਅੰਸ਼। ਅਸੀਂ ਪੁੱਛ ਰਹੇ ਸੀਗੇ ਜੀ ਰੋਸ਼ਨ ਜੀ ਨੂੰ ਕਿ ਤੁਹਾਡੇ ਮਨ ਦੇ ਵਿੱਚ ਕਿੱਦਾਂ ਇਹ ਵੱਡਾ ਸੰਕਲਪ ਆਇਆ ਕਿ ਵੀ ਮੈਂ ਇੱਥੇ ਮੰਦਰ ਬਣਾਵਾਂ, ਜਗ੍ਹਾ ਲਈ ਆਪਣੇ ਪਾਕਟ ਦੇ ਵਿੱਚੋਂ ਇੰਨੇ ਮਰਲੇ, ਫਿਰ ਏਡੀ ਵੱਡੀ ਬਿਲਡਿੰਗ ਬਣਾਈ। ਕਈ ਵਾਰੀ ਆਪਾਂ ਸਾਰਾ ਪਿੰਡ ਲੱਗ ਕੇ ਢਾਲ ਇਕੱਠੀ ਕਰਦੇ ਆਂ, ਪੈਸੇ ਇਕੱਠੇ ਕਰਦੇ ਆਂ, ਫੇਰ ਜਾ ਕੇ ਇੱਦਾਂ ਦੇ ਧਰਮ ਸਥਾਨ ਬਣਦੇ ਆ। ਕਿ ਤੁਸੀਂ ਇੱਕ ਇਕੱਲੇ ਵਿਅਕਤੀ ਨੇ, ਕੀ ਤੁਹਾਡੀ ਪ੍ਰੇਰਨਾ ਸੀ ਇਹਦੇ ਪਿੱਛੇ? ਤੁਸੀਂ ਕਿਹਾ ਸੀਗਾ ਇਹਨਾਂ ਨੂੰ ਵੀ?
ਮਾਲਕ ਦੀ ਕਿਰਪਾ ਆ ਜੀ ਇਹਨਾਂ ਤੇ।
ਅੱਛਾ।
ਇਹਨਾਂ ਨੇ ਆਪ।
ਜਾਂ ਇਹਨਾਂ ਦੇ ਜੇ ਮਨ ਚ ਆਇਆ ਤੇ ਤੁਸੀਂ ਰੋਕਿਆ ਨਹੀਂ, ਤੁਸੀਂ ਕਿਹਾ ਕਰੋ?
ਨਹੀਂ, ਕੁਛ ਨਹੀਂ ਕਹੀਦਾ, ਕਦੇ ਵੀ ਨਹੀਂ ਕਿਹਾ।
ਅੱਛਾ।
ਹਾਂਜੀ।
ਤੁਸੀਂ ਕਿਹਾ ਵੀ ਕਰੋ, ਜੇ ਇੱਕ ਸੰਕਲਪ ਆਇਆ ਮਨ ਚ।
ਕੋਈ ਵੀ ਸੇਵਾ ਕਦੇ ਨਹੀਂ ਰੋਕਿਆ। ਹਾਂਜੀ, ਮਨ ਕਰਦਾ ਕਰੋ।
ਇੱਥੋਂ ਬਾਹਰ ਵੀ ਬਹੁਤ ਜਾਂਦੇ ਲੋਕ ਸੇਵਾ ਮੰਗਣ। ਕਦੀ ਕਿਸੇ ਨੂੰ ਨਹੀਂ
ਉੱਥੇ ਵੀ ਹਰੇਕ ਗੁਰਦੁਆਰੇ ਸੇਵਾ,
ਹਰੇਕ ਮੰਦਰ, ਗੁਰਦੁਆਰਾ, ਅਸੀਂ ਜਿੰਨੀ ਮੰਗਣ ਦੇਈ ਦੀ।
ਕੋਈ ਖਾਲੀ ਨਹੀਂ ਜਾਂਦਾ। ਜੋ ਵੀ।
ਚਲੋ, ਪਰਮਾਤਮਾ ਨੇ ਦਿੱਤਾ ਤੁਹਾਨੂੰ।
ਅਸੀਂ ਨਹੀਂ ਕਦੀ ਏਦਾਂ ਸੋਚਿਆ ਹੀ ਨਹੀਂ।
ਸੇਵਾ ਤੋਂ ਨਹੀਂ ਪਿੱਛੇ
ਦਿੱਤਾ ਤਾਂ ਤਾਂ ਹੀ ਦਿੰਦੇ।
ਬਾਕੀ ਅੱਜ ਬੱਚੇ ਖੁਸ਼ ਆ ਜੀ, ਕੋਈ ਉਹਨਾਂ ਨੂੰ ਐਬ ਨਹੀਂ ਗਾ। ਸੈਟਲ ਹੋਈ ਜਾਂਦੇ ਆ ਜੀ, ਦੋ ਗੁੱਡੀਆਂ, ਦੋ ਕਾਕੇ ਆ।
ਵਿਆਹੇ ਸਾਰੇ?
ਨਹੀਂ ਜੀ, ਦੋ ਹੀ ਵਿਆਹੇ, ਦੋ ਰਹਿੰਦੇ ਆ।
ਹਾਂਜੀ।
ਹਾਂਜੀ।
ਤੇ ہن ایہناں دا من ایہہ آ کہ وی میں آؤن والے تھوڑے سمیں توں بعد، سال ڈیڑھ سال توں بعد لوہیاں چ ہی آ کے وس جاواں تے ایتھے ہی سیوا کراں، ایتھے ہی گؤشالا دی سیوا کراں، مندراں دی سیوا کراں، باقی دی زندگی ایتھوں دے لوہیاں، جڑاں ساڈیاں لوہیاں وا، تے لوہیاں دے لوکاں دی جنی میں سیوا کر سکدا کراں۔
ہاں جی، ہاں جی۔
تے تسیں ایہناں دے وچار نال سہمت آ؟
ہاں جی۔
تسیں ایہہ تاں نہ کہو گے میں منیلا نہیں چھڈنا؟
نہیں، نہیں۔
میں کپورتھلا نہیں چھڈنا۔
میں پہلاں دی کہنی ایہناں نوں، آپاں ایتھے رہیے جا کے۔
لوہیاں دے کہندے آ، کہندے آ۔
لوہیاں رہیے، کپورتھلے اپنے دیش چ تے رہیے جا کے۔
ہاں، وی جداں کپورتھلا شہر آ، لوہیاں کہنا پنڈ وا۔
ہاں جی۔
سانوں کپورتھلے کوئی جاندا ہی نہیں۔
اوتھے کوئی جاندا نہیں، اندر بیٹھے رہیدا۔
اوتھے اندر بیٹھے رہیدا۔ ہاں جی۔ کسے نوں پتا ہی نہیں کون آئے، کون نہیں۔
ایداں جیہڑا اپنا پنڈ، اوہ اپنا ہی ہے جی۔
ہاں جی، جیہڑا اپنا جدی پنڈ آ جی۔
ہاں جی، ہاں۔
تے فیر تسیں ہاں، اوہناں دا بہت ناں۔
دیکھو، اج تہاڈے درشن
اوہناں دا ناں دیکھو کنا وا پاپا جی دا۔
اج وی تسیں جاؤ گے تے کہنا آہ نصیبے دا منڈا جی۔
ہاں جی، ہاں۔
ہلے روشن نوں گھٹ کہن گے، اوہناں دا ناں پہلوں لینا اوہناں نے۔
ہاں جی، ہاں جی، بالکل جی۔
ایہہ ہن تہاڈا فیر جیہڑا جتھے تسیں ہن رہنا ایتھے لوہیاں، اوہ گھر اوہی پرانا جتھے؟
نہیں، کوئی جگہ لواں گے چنگی۔
اچھا، جگہ ہور۔
کھلا جیہا بناواں گے نا۔
نہیں، جگہ تاں تہاڈے کول تھانے موہرے بہت پئی اے۔
نہیں، تھوڑی جگہ کھلی لواں گے نا، کلا کو، جیہدے پارکنگ پورکنگ وی ہووے، وچ گھمن پھرن نوں وی ہووے۔
لگے ہون سارا۔
کوئی پنچایت والا ہووے، کوئی بندہ میٹنگ کرنی کسے نے، آ جاؤ جی۔ اچھا۔ چاہ چوہ پیو، آ کے اپنا برفی برفی چھکو۔
کمیونٹی ہال بناؤنا کوئی۔
ہاں جی۔
بڑی چنگی سوچ اے جی، بہت ودھیا سوچ اے جی۔
کھلی جگہ لواں گے، وچ پارکنگ وی ہووے تے چلو وی بندے ہون چار بھین بھرا۔
ٹھیک ہے، ٹھیک۔
ہاں جی، ہاں جی۔
تے تہاڈا نام کی ہے جی؟
راجویر۔
راجویر کور؟
ہاں جی، کور۔
تے بہت خوشی ہوئی جی تہانوں مل کے، تہاڈے درشن کر کے۔
سانوں وی۔
تے سرپنچ صاحب دی وی بہت اچھا سی، جدوں میں دسیا وی روشن ہونی آئے ہوئے آ۔
ٹھیک ہے جی۔
تے سرپنچ صاحب کہندے فیر آپاں ضرور ملنا۔
ناں سندے آئے جی، ایڈے اینے سیگے۔
بہت ہی تہاڈے ڈیڈی اوہناں نال بہت رہے آ۔
ہاں جی، اوہناں توں
بڑی سیوا کیتی اوہناں نے۔
ہاں جی، ہاں جی۔
جیہڑا اوہناں نے سیوا دا بیڑا ساری عمر تک چکیا، اوہنوں نبھا کے گئے اوہ۔
بالکل۔
ہاں جی، ہاں جی۔
اوہناں دا جی اوہناں دا ٹینٹ سیگا بڑا مشہور، پہلوں حلوائی سی، فیر ٹینٹ کھولیا۔
ہاں جی۔
کسے نے وی آؤنا پنڈ چوں، ٹینٹ وی اک نمبر سی لوہیاں دا۔
ہاں جی۔
تے کسے نوں وی کہنا، اوہناں نے کہنا، "کوئی گل نہیں، جو سودا چاہیدا لے جاؤ، ایہہ تہاڈی دھی دا ویاہ نہیں، میری دھی دا ویاہ وا۔"
ہاں جی، ایداں ہی کہہ دیندے سی۔
ایداں دا سیگا اوہناں دا من۔
فری کر جاندے سی جی۔
ہاں۔
فری کر جاندے سی۔
تے ایداں دیاں روحاں ہن سماج چ بڑیاں گھٹ آ۔
بہت گھٹ۔
تے میں ایہہ وی دیکھدا واں کہ اوہناں دی
ایداں نہیں رہیا۔
بہت جی، ہن تاں بہت مہاراج دی کرپا
جی۔ اوہناں نے لٹایا۔
ہاں جی، ہاں جی، ہاں جی۔
تے گھاٹا نہیں رہیا۔
ہاں جی، نہیں، بہت
بچے اوہنے سکھی آ جی۔
نصیب چ اوہناں دی روح، سارے بچیاں دا تاں مینوں پتا نہیں، پر روشن چ ہیگی آ۔
سیم ہی آ جی۔
ہاں۔
ہاں جی۔
چلو ٹھیک ہے جی، بہت دھنواد، تسیں ٹائم دتا۔
اوکے۔
میں ہاں ایس ਸ਼ਰਮਾ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।